ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਧੁੰਦ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਇੱਕ ਅ, ਮੇਰੇ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਮੈਂ ਲਗਾਤਾਰ ਤੁਹਾਡੇ ਨਾਲ ਅ, ਖ- ਮੌਸਮ ਨੂੰ ਲੈ ਕੇ ਗੱਲਬਾਤ ਕਰਦੇ ਰਹਿੰਦੇ ਅਕਸਰ ਅਸੀਂ। ਮੈਂ ਅਕਸਰ ਕਹਿੰਦਾ ਸੀਗਾ ਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਠੰਡ ਬਹੁਤ ਜ਼ਿਆਦਾ ਹੈ।
ਮੇਰਾ ਨਾਮ ਸਰਬਜੀਤ ਹੈ ਜੀ। ਪੰਜਾਬ ਸਰਕਾਰ ਨੇ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਕੀਤਾ, ਉਹਦਾ ਉਪਰਾਲਾ ਕੀਤਾ, ਪੰਜਾਬ ਸਰਕਾਰ ਦਾ ਧੰਨਵਾਦੀ ਅਸੀਂ ਹਾਂ। ਜਿਹੜਾ ਕਿ ਅਸੀਂ ਸਾਡਾ ਪੰਜ ਤੋਂ ਛੇ ਹਜ਼ਾਰ ਰੁਪਇਆ ਬਿੱਲ ਆਉਂਦਾ ਸੀਗਾ, ਉਹ ਹੁਣ ਅਸੀਂ ਬਿੱਲ ਜਿਹੜਾ ਹੈਗਾ ਹੋਰ ਪਾਸੇ ਖਰਚੇ ਅਸੀਂ ਕਰ ਸਕਦੇ, ਉਸ ਬਿੱਲ ਨੂੰ ਬਚਤ ਕਰਕੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਜਾਂ ਘਰ ਦੇ ਕੋਈ ਰਾਸ਼ਨ ਵਾਸਤੇ ਅਸੀਂ ਯੂਜ਼ ਕਰ ਸਕਦੇ ਹਾਂ। ਪੰਜਾਬ ਸਰਕਾਰ ਨੇ ਬੜੀ ਮਿਹਰਬਾਨੀ ਕੀਤੀ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਚੋਂ ਨੱਬੇ ਫੀਸਦੀ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਹਨ।
ਸਰਕਾਰ ਦੇ ਬਹੁਤ ਹੀ ਧੰਨਵਾਦ ਕਰਦੇ ਹਾਂ ਜੋ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਪੰਜ ਛੇ ਹਜ਼ਾਰ ਰੁਪਈਆ ਬਿੱਲ ਆ ਜਾਂਦਾ ਸੀਗਾ, ਅਸੀਂ ਉਹਦੇ ਨਾਲ ਹੋਰ ਵੀ ਕਈ ਸਰਕਲ ਚਲਾ ਲਏ ਹਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਜਿਹੇ ਉਪਰਾਲੇ ਦੀ ਪੰਜਾਬ ਵਾਸੀ ਸ਼ਲਾਘਾ ਕਰਦੇ ਨਹੀਂ ਥੱਕਦੇ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਨਸੀਰਵੀਂ ਠੰਡ ਪੈ ਰਹੀ ਹੈ, ਜਿਹਦੇ ਕਰਕੇ ਲੋਕਾਂ ਦੇ ਗਲੇ ਖਰਾਬ ਹੋ ਰਹੇ ਨੇ ਤੇ ਮੇਰਾ ਵੀ ਇਸ ਵੇਲੇ ਗਲਾ ਬਹੁਤ ਜ਼ਿਆਦਾ ਖਰਾਬ ਹੈਗਾ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਇੱਕ ਵਾਰੀ ਕਿ ਕਿਸ ਤਰੀਕੇ ਨਾਲ ਠੰਡ ਹੈ। Visibility ਇਸ ਵੇਲੇ ਜ਼ੀਰੋ ਹੈਗੀ ਹੈ ਤੇ ਨੈਸ਼ਨਲ ਹਾਈਵੇ ਇੱਕ ਤੇ ਅਸੀਂ ਮੌਜੂਦ ਹੈਗੇ ਆ। ਵਾਹਨ ਗੱਡੀਆਂ ਹੌਲੀ ਰਫ਼ਤਾਰ ਨਾਲ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ, ਬੱ- ਬੱਤੀਆਂ ਬਾਲ ਕੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸੇ ਬਾਬਤ ਸਿਹਤ ਵਿਭਾਗ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇ ਬਹੁਤ ਜ਼ਰੂਰੀ ਕੰਮ ਹੈਗੇ ਆ ਤਾਂ ਘਰੋਂ ਬਾਹਰ ਨਿਕਲਣਾ ਨਿਕਲੋ, ਅਦਰਵਾਈਜ਼ ਘਰੋਂ ਨਿਕਲਣਾ ਅਵੋਇਡ ਕਰੋ। ਬਿਮਾਰੀਆਂ ਹੋਣ ਦਾ ਖਦਸ਼ਾ ਹੈਗਾ, ਗਲ ਖਰਾਬ ਹੋ ਸਕਦੇ ਨੇ, ਛਾਤੀ ਜਾਮ ਹੋ ਸਕਦੀ ਹੈ। ਖਾਸ ਕਰਕੇ ਬੱਚੇ ਬਜ਼ੁਰਗਾਂ ਨੂੰ ਘਰੋਂ ਬਾਹਰ ਨਾ ਨਿਕਲਣ ਦਿੱਤਾ ਜਾਵੇ। ਔਰ ਦੂਸਰੀ ਗੱਲ, ਠੰਡ ਹੋਣ ਦੇ ਬਾਵਜੂਦ ਕਈ ਲੋਕ ਘਰਾਂ ਦੇ ਵਿੱਚ ਅੰਗੀਠੀਆਂ ਬਾਲ ਲੈਂਦੇ ਨੇ, ਬੂਹੇ ਬਾਰੀਆਂ ਬੰਦ ਕਰ ਲੈਂਦੇ ਨੇ। ਆ ਉਸ ਤੋਂ ਠੰਡ ਤੋਂ ਬਚਣ ਲਈ ਹੋਰ ਵੀ ਕਈ ਤਰੀਕੇ ਹੈਗੇ ਨੇ, ਪਰ ਅੰਗੀਠੀ ਬਾਲੋ ਪਰ ਬੂਹੇ ਬਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਬੰਦ ਨਾ ਕਰੋ, ਤਾਂ ਕਿ ਗੈਸ ਜਿਹੜੀ ਹੈਗੀ ਆ ਉਹ ਅੰਦਰ ਨਾ ਜਮ੍ਹਾਂ ਹੋ ਸਕੇ।
ਤੇ ਨਾਲ ਦੀ ਨਾਲ ਜਿਹੜੇ ਅ, ਮੌਸਮ ਵਿਭਾਗ ਦੇ ਮਾਹਰ ਨੇ, ਉਹਨਾਂ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਕੱਲ੍ਹ ਤੇ ਪਰਸੋਂ ਬਰਸਾਤ ਜਿਹੜੀ ਹੈਗੀ ਹੋ ਸਕਦੀ ਹੈ, ਠੰਡ ਹੋਰ ਜ਼ਿਆਦਾ ਵਧਣ ਦੇ ਆਸਾਰ ਜਿਹੜੇ ਹੈਗੇ ਉਹ ਵੀ ਦੱਸੇ ਗਏ ਨੇ। ਥੋੜ੍ਹਾ ਜਿਹਾ ਅਸੀਂ ਚੱਲ ਕੇ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਵਿਜ਼ੀਬਿਲਟੀ ਕਿੰਨੀ ਕੁ ਨਜ਼ਰ ਆ ਰਹੀ ਹੈ ਅ, ਤੇ ਲੋਕ ਜੇ ਕੋਈ ਰਸਤੇ ਦੇ ਵਿੱਚ ਮਿਲਦਾ, ਉਹਨਾਂ ਵੀ ਗੱਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤਾਂ ਬਿਲਕੁਲ ਇਸ ਵੇਲੇ ਅਸੀਂ ਥੋੜ੍ਹਾ ਜਿਹਾ ਚੱਲ ਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਦੀ ਠੰਡ ਜਿਹੜੀ ਹੈਗੀ ਉਹ ਪੈ ਰਹੀ ਹੈ, ਵਿਜ਼ੀਬਿਲਟੀ ਕਿੰਨੀ ਕੁ ਹੈ। ਇਸ ਵੇਲੇ ਵੀਹ ਤੋਂ ਪੱਚੀ ਫੁੱਟ ਤੋਂ ਬਾਅਦ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਹੈ, ਕੁਝ ਵੀ ਜਿਹੜਾ ਦਿਖਾਈ ਨਹੀਂ ਦਿੰਦਾ। ਇਸੇ ਕਰਕੇ ਅਸੀਂ ਵੀ ਹਦਾਇਤ ਕਰਦੇ ਹਾਂ ਕਿ ਜਿਹੜੇ ਅ, ਗੱਡੀਆਂ ਦੀਆਂ ਲਾਈਟਾਂ ਹੈਗੀਆਂ, ਫੋਗਿੰਗ ਲਾਈਟਸ ਹੈਗੀਆਂ, ਉਹਨਾਂ ਦਾ ਉਹਨਾਂ ਦੀ ਵਰਤੋਂ ਕੀਤੀ ਜਾਵੇ। ਰਿਫਲੈਕਟਰ ਜਿਹੜੇ ਹੈਗੇ ਪੁਲਿਸ ਵੱਲੋਂ ਅ, ਦਿੱਤੇ ਜਾਂਦੇ ਨੇ, ਉਹ ਜ਼ਰੂਰ ਗੱਡੀਆਂ ਦੇ ਅੱਗੇ ਪਿੱਛੇ ਲਗਾਏ ਜਾਣ ਤਾਂ ਕਿ ਆਉਣ ਜਾਣ ਵਾਲੇ ਨੂੰ ਗੱਡੀ ਦਾ ਅੰਦਾਜ਼ਾ ਲੱਗ ਸਕੇ ਕਿ ਅੱਗੇ ਕਿਹੜੀ ਗੱਡੀ ਚੱਲ ਰਹੀ ਹੈ ਜਾਂ ਪਿੱਛੋਂ ਕਿਹੜੀ ਗੱਡੀ ਆ ਰਹੀ ਹੈ। ਤਾਂ ਇਸ ਵੇਲੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਅਸੀਂ ਨੈਸ਼ਨਲ ਹਾਈਵੇ ਇੱਕ ਦੀਆਂ, ਤੇ ਬਾਰ-ਬਾਰ ਡਾਕਟਰਾਂ ਵੱਲੋਂ ਵੀ ਹਦਾਇਤਾਂ ਜਾਰੀ ਕੀਤੀ ਜਾ ਰਹੀਆਂ ਨੇ ਕਿ ਜ਼ਿਆਦਾ ਠੰਡ ਹੈਗੀ ਹੈ, ਇਸ ਕਰਕੇ ਘਰ ਤੋਂ ਨਿਕਲਣਾ ਅਵੋਇਡ ਕਰੋ, ਨਿੱਘੇ ਥਾਂ ਦੀ ਵਰਤੋਂ ਕਰੋ ਤਾਂ ਕਿ ਜਿਹੜੀਆਂ ਬਿਮਾਰੀਆਂ ਹੋਣ ਦਾ ਖਦਸ਼ਾ, ਠੰਡ ਤੋਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਉਹ ਤੋਂ ਬਚਿਆ ਜਾ ਸਕੇ। ਤੇ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਸਾਂਝੀਆਂ ਕਰ ਰਹੇ ਹਾਂ। ਤੇ ਤਸਵੀਰਾਂ ਨੇ ਇਹ ਚਾਹ ਦੀ ਦੁਕਾਨ ਵੀ ਇੱਕ ਨਜ਼ਰ ਆਈ ਹੈ, ਇੱਥੇ ਵੀ ਦੇਖਦੇ ਹਾਂ ਗੱਲਬਾਤ ਕਰਕੇ ਵੀ ਆਖਰਕਾਰ। ਬਿਲਕੁਲ ਇੱਥੇ ਅ, ਲੋਕਾਂ ਵੱਲੋਂ ਅੱਗ ਬਾਲ ਕੇ ਅ, ਅੱਗ ਸੇਕੀ ਜਾ ਰਹੀ ਹੈ। ਸਰਦੀ ਤੋਂ ਬਚਣ ਲਈ ਅੱਗ ਦਾ ਇਸਤੇਮਾਲ ਇੱਥੇ ਕੀਤਾ ਜਾ ਰਿਹਾ ਹੈ। ਤੇ ਸਵੇਰ ਦੀਆਂ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ, ਆਊਟਰ ਏਰੀਆ ਹੈਗਾ ਨੈਸ਼ਨਲ ਹਾਈਵੇ ਇੱਕ, ਜਿੱਥੇ ਕਿ ਲਾਈਟਾਂ ਜਗਾ ਕੇ ਗੱਡੀਆਂ ਹੌਲੀ ਸਪੀਡ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ठंड ज़्यादा बढ़ गई आज, बहुत ज़्यादा है।
हाँ, ठंड है।
काम कहाँ पे करते हो? यहीं पे करते हो? आज धुंध भी काफी है।
हाँ, ठंड।
काफी है। आगे भी पड़ने के आसार है?
वो पता नहीं है, कौन जानता है।
जैसे पिछले दिनों में राहत थी, अभी ठंड बढ़ी है।
अभी कल तो सही था।
कल सही था।
हाँ।
उसी की मैं देते हूँ, ठंड बहुत ज़्यादा बढ़ रही है लगातार।
हाँ, ठंड तो हो रही है। ठंड दिन पर दिन मजदूरों के लिए ज़्यादा मुश्किल है।
हाँ, काम करने में दिक्कत आती है।
क्या आती है, काम करने में दिक्कत आती है। हाँ, बहुत ज़्यादा, क्योंकि कोई व्यवस्था तो है नहीं फैक्ट्रियों के अंदर। फैक्ट्री के वर्कर जो है, सबसे ज़्यादा मुश्किल उनको आती है।
हाँ।
हम्म, सबसे ज़्यादा मुश्किल।
बचने के लिए आग का इस्तेमाल कर रहे हो?
वहाँ आग की व्यवस्था फैक्ट्री मालक नहीं देते और न, इसलिए बहुत मुश्किल होती है उनको।
अच्छा। कितने बजे लगती है फैक्ट्री, शुरू होता है?
साढ़े आठ से पाँच है।
साढ़े आठ से पाँच।
हम्म।
तो वहाँ क्या इंतजाम है ठंड से बचने के लिए?
कोई इंतजाम नहीं है, कोई कपड़ा वगैरह जला लेते हैं दो मिनट के लिए, उसके बाद से फिर शुरू कर देते हैं।
अच्छा।
हाँ।
ਤਾਂ ਠੀਕ ਹੈ, ਗੱਲਬਾਤ ਕਰਨ ਲਈ। ਤਾਂ ਬਿਲਕੁਲ ਅ, ਠੰਡ ਤੋਂ ਬਚਣ ਲਈ ਕਿਤੇ ਨਾ ਕਿਤੇ ਲੋਕ ਅੱਗ ਦਾ ਸਹਾਰਾ ਇੱਥੇ ਲੈਂਦੇ ਹੋਏ ਨਜ਼ਰ ਆ ਰਹੇ ਨੇ ਤੇ ਫੈਕਟਰੀਆਂ ਦੇ ਵਿੱਚ ਜਿੱਦਾਂ ਕਿ ਅ, ਸਾਡੇ ਜਿਹੜੇ ਨਾਲ ਮਜ਼ਦੂਰ ਸੀਗੇ, ਉਹਨਾਂ ਨੇ ਦੱਸਿਆ ਕਿ ਫੈਕਟਰੀ ਦੇ ਵਿੱਚ ਕਿਤੇ ਨਾ ਕਿਤੇ ਮਾੜਾ ਮੋਟਾ ਜਿਹੜਾ ਹੈਗਾ ਅੱਗ ਤੋਂ ਬਚਣ ਲਈ ਕੱਪੜਾ ਵਗੈਰਾ ਜਲਾ ਕੇ ਥੋੜੀ ਜਿਹੀ ਰਾਹਤ ਮਹਿਸੂਸ ਕਰਦੇ ਨੇ। ਪਰ ਫਿਲਹਾਲ ਠੰਡ ਵੱਧ ਰਹੀ ਹੈ, ਬਚਣ ਦੀ ਲੋੜ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਪੈਣ ਦੇ ਆਸਾਰ ਮੌਸਮ ਵਿਭਾਗ ਵੱਲੋਂ ਦੱਸੇ ਗਏ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।